ਨਾਰਮਲ ਕੱਪੜੇ ਪਾ ਕੇ ਆਏ ਸੀ ਆਪਣੇ ਕੰਮ ਵਾਲੇ।
ਆ ਚੁੱਕ ਇਹਨੂੰ, ਕੋਟੇ ਨੂੰ ਚੁੱਕ ਇਹਨੂੰ, ਤੋੜ ਇਹਨੂੰ। ਹੈ ਕਿਉਂ ਅੱਗੇ ਕਾਂ ਕਰ ਲਾ, ਅੱਗੇ ਲੈ ਲਿਆ। ਇੱਥੇ ਲਾ ਓਏ। ਆ ਦੇਖੋ ਇਹ ਆਪਣੇ ਲਿਆਓ। ਇਹ ਕੀ ਹੈ? ਇਹਦਾ ਵਾ। ਐਵੇਂ ਵੇਖੋ ਮਾਲਕ ਕੌਣ ਹੈ ਮਾਲਕ ਤੇਰਾ?
ਚਲੋ ਇੱਥੇ ਹੈਗੇ ਨਹੀਂ, ਉਹ ਆਊਟ ਆਫ ਕੰਟਰੀ ਗਏ ਹੋਏ।
ਆਊਟ ਆਫ ਕੰਟਰੀ ਤੋਂ ਬੰਦ ਕਰ ਦੇ, ਚੱਕ ਨੂੰ ਬੰਦ ਕਰ, ਬੰਦ ਕਰ, ਚੱਕ ਬੰਦ ਕਰ, ਕਰ ਬੰਦ, ਕਰ ਬੰਦ, ਲੋੜ ਨਹੀਂ, ਉਹ ਨਹੀਂ ਲੋੜ ਨਹੀਂ।
ਬੰਦ ਕਰਨ ਦੀ ਗੱਲ। ਉਹ ਗੱਲ ਨਹੀਂ
ਆ ਬੋਲੇ ਔਰ ਆ ਗੱਡੀ ਜ਼ਿੰਮੇਵਾਰੀ ਇਹ ਆ ਤੇਰੀ ਜ਼ਿੰਮੇਵਾਰੀ। ਚੱਕ ਨੂੰ ਦੁਕਾਨਾਂ ਨਹੀਂ ਰੇਹੜੀਆਂ ਨੇ, ਇਹਨੂੰ ਰੇਹੜੀ ਤੇ ਲਾਓ। ਤੁਹਾਂ ਨਵਾਂ ਹੀ ਸਟੇਜ ਯਾਰ, ਇਹ ਇਹ ਐਕਸਾਈਜ਼ ਬੰਦ ਕਰਾਓ। ਆ ਆ ਯਾਰ ਵੇਖੋ, ਕ- ਕਹਿ ਤਾ ਕਿ ਲੱਗੀਆਂ ਤੇ ਫੇਰ ਨੇ, ਕੀ ਤੁਹਾਡੇ ਕਹਿਣ ਦਾ ਫਾਇਦਾ ਵਾ? ਪਰਚਾ ਦੇ ਦਿਓ ਉਹਨਾਂ ਦੇ। ਚਲੋ ਲੈ ਜਾ ਨਾ ਕਿ ਦੁਕਾਨ ਬਣਾਉਣੀ ਇੱਥੇ। ਤੁਹਾਂ ਨਵਾਂ ਹੀ ਕੰਮ ਸ਼ੁਰੂ ਕੀਤਾ, ਰੇਹੜੀ ਖੜੀ ਕਰਕੇ ਨਾਲ ਦੁਕਾਨ ਬਣਾਤੀ ਆ। ਸਾਰੇ ਹੀ ਆਪਣੇ ਜਿੰਨੇ ਆ ਰੈਕ ਰੂਕ ਚੱਕੋ, ਰੇਹੜੀ ਲਾਓ। ਦੁਕਾਨਾਂ ਜੋ ਐਮਰਜੈਂਸੀ ਉੱਥੇ ਵੀ ਲੋੜ ਪੈਂਦੀ ਕੋਈ ਵੀਆਈਪੀ ਰੂਟ ਤੇ ਤੁਰੰਤ। ਟਾਇਰ ਚੁੱਕ ਉੱਪਰ ਕਰ, ਉੱਪਰ ਕਰੋ। ਮਤਲਬ ਇਹ ਕੀ ਚੱਕ ਤਾਂ ਚੁੱਕੋ, ਇਹ ਪਾ ਕੇ ਦੁਕਾਨਾਂ ਹੀ ਖੁੱਲ ਗਈਆਂ, ਨਵਾਂ ਹੀ ਕੰਮ ਇਹ। ਹੁਣ ਮੈਂ ਦੁਬਾਰਾ ਵੇਖ ਲਈ ਤੇ ਪਰਚਾ ਦਊਂਗਾ ਤੁਹਾਨੂੰ ਦੱਸ ਦਿਆਂ।
ਦੁਬਾਰਾ ਬੋਲੋ।
ਲਖਨਊ ਤੋਂ ਆਇਆ, ਯੂਪੀ ਤੋਂ ਆਇਆ, ਜੇ ਮੰਨ ਲਓ। ਚਲੋ ਅੰਦਰ ਕਰੋ। ਇਹਦੀ ਉਮਰ ਵੇਖ, ਇਹਦੀ ਉਮਰ
ਮੇਰੇ
ਬਾਈਕਾਂ ਬਾਹਰ ਆ। ਸਕੂਟਰ ਆ, ਇਹਨਾਂ ਨੂੰ ਸਕੂਟਰ ਨੂੰ ਸਾਈਡ ਤੇ ਲਾਓ।
ਪੈਚ ਵੱਜ।
ਬਾਬਾ ਜੀ, ਭਾਈ ਸਾਹਿਬ, ਅੱਜ ਤੇਲ ਫੂਕ ਕੇ ਗੱਡੀ ਲੈ ਕੇ ਆਏ। ਅਗਰ ਨੰਬਰ ਪਲੇਟ ਲੱਗੀ
ਜੈਂਡੀ।
ਨੰਬਰ ਤੁਹਾਨੂੰ ਮੈਂ ਲਿਖਾ ਦੇਣਾ ਮਾਲਕ ਦਾ।
ਬੰਦ ਕਰ ਦੇ।
ਮਾਲਕ ਦਾ ਨਹੀਂ ਇੱਧਰ ਗਿਆ।
ਇਸ ਨੰਬਰ ਤੋਂ ਭੇਜਿਆ ਕਰੋ। ਇਹਦਾ ਸਾਡੇ ਕੋਲ ਰਿਕਾਰਡ ਆ, ਮਿਸਬਿਹੇਵ ਕਰਦਾ। ਇਹ ਗੱਡੀ ਹੈ ਕਿਹਦੀ ਆ? ਅਮ ਕਿਹਦੀ?
ਅੱਗੇ ਸ਼ੀਸ਼ੇ।
ਇਹਦੇ ਵਿੱਚ ਇਹਦਾ ਇਹ ਅੱਗੇ ਸ਼ੀਸ਼ੇ ਨਹੀਂ ਲੱਗਾ ਹੋਇਆ, ਇਹ ਮੁੰਡਾ ਇਹ ਜੇ ਕ੍ਰਾਈਮ ਕਰਦੇ ਇਹਨੂੰ ਅਸੀਂ ਫੜ ਸਕਦੇ ਹਾਂ। ਇਹਦੀ ਫੋਟੋ ਫੋਟੋ ਖਿੱਚ ਕੇ ਭੇਜਿਆ।
ਜਿਹੜੀ ਹੈ ਕੋਰਟ ਰੋਡ ਦੇ ਵਿੱਚ ਇਨਕਰੋਚਮੈਂਟ ਹਟਾਈ ਗਈ ਹੈ, ਇਹਦੇ ਬਾਰੇ?
ਇਸ ਤਰ੍ਹਾਂ ਜੀ, ਇਹ ਅੱਜ ਨਹੀਂ, ਹਰ ਰੋਜ਼ ਦਾ ਇਹਨਾਂ ਹੈ। ਮਾਨਯੋਗ ਕਮਿਸ਼ਨਰ ਸਾਹਿਬ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ, ਹਰ ਰੋਜ਼ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜੀਆਂ ਇਨਕਰੋਚਮੈਂਟ ਆ, ਜਿਹਨਾਂ ਲੋਕਾਂ ਨੇ ਸੜਕਾਂ ਤੇ ਕਬਜ਼ੇ ਕੀਤੇ, ਉਹਨਾਂ ਨੂੰ ਹਟਾਉਣ। ਇਹਦੇ ਸਬੰਧ ਦੇ ਵਿੱਚ ਅਸੀਂ ਕੱਲ੍ਹ ਵੀ ਜਿਹੜਾ ਗੋਰੇ ਦੀ ਹੱਟੀ ਵਾਲਾ ਸਾਈਡ ਆ ਬੱਸ ਸਟੈਂਡ ਦੇ ਸਾਹਮਣੇ, ਉਸ ਜਗ੍ਹਾ ਤੇ ਸਾਰੀ ਇਨਕਰੋਚਮੈਂਟ ਹਟਾਈ ਸੀ। ਅੱਜ ਇੱਕ ਕਾਰਪੋਰੇਸ਼ਨ ਦੇ ਨਾਲ ਸਾਡੀ ਟੀਮ ਜਿਹੜੀ ਆ ਸਿਟੀ ਸੈਂਟਰ ਤੇ ਬਾਬੇ ਸ਼ਹੀਦਾਂ ਵਾਲੀ ਸਾਈਡ ਤੇ ਚੱਲ ਰਹੀ ਹੈ। ਮਨ ਐਸਪੀ ਦੇ ਨਾਲ ਸਾਡੇ ਇੰਸਪੈਕਟਰ ਅਮਰਜੀਤ ਸਿੰਘ, ਅਸੀਂ ਜਿਹੜਾ ਅਸ਼ੋਕਾ ਚੌਂਕ ਤੋਂ ਰਿਆਲਟੋ ਚੌਂਕ, ਜਿਹਦੇ ਤੇ ਲੋਕਾਂ ਨੇ ਰੇਹੜੀਆਂ ਲਾ ਕੇ ਰੇਹੜੀਆਂ ਦੇ ਨਾਲ ਰੈਕ ਲਾਏ ਆ, ਦੁਕਾਨਾਂ ਬਣਾਈਆਂ, ਜਦੋਂ ਕਿ ਉਹ ਫਰੂਟ ਦੀ ਰੇਹੜੀ ਲਾ ਸਕਦੇ ਆ। ਔਰ ਨਾਲ ਇੱਥੇ ਲੋਕਾਂ ਨੇ ਕੀ ਕੀਤਾ ਕਿ ਇੱਥੇ ਜਿਹੜੀਆਂ ਪੈਕਿੰਗ ਦਾ ਜਿਹੜਾ ਲੋਕਾਂ ਦਾ ਜਿਹੜਾ ਕੋਈ ਅਹ, ਬਾਹਰ ਜਿਹੜਾ ਕੋਈ ਸਮਾਨ ਵਗੈਰਾ ਭੇਜਦੇ ਆ, ਪਾਰਸਲ ਵਗੈਰਾ, ਪਾਰਸਲ ਜਿਹੜੇ ਪੈਕਿੰਗ ਦੀਆਂ ਦੁਕਾਨਾਂ ਬਣਾਈਆਂ ਸੜਕ ਤੇ, ਜਦੋਂ ਕਿ ਇਹ ਹੁੰਦਾ ਕੋਈ ਰੇਹੜੀ ਫਰੂਟ ਦੀ ਹੋ ਗਈ, ਕੋਈ ਸਬਜ਼ੀ ਦੀ, ਉਹ ਜਿਹੜੀਆਂ ਚੀਜ਼ਾਂ ਖਰਾਬ ਹੋ ਸਕਦੀਆਂ। ਮਤਲਬ ਇਹ ਤਾਂ ਚੀਜ਼ਾਂ ਦੁਕਾਨਾਂ ਦੇ ਵਿੱਚ ਚਾਹੀਦੀਆਂ, ਇਹਦੀਆਂ ਦੁਕਾਨ ਹੁੰਦੀਆਂ, ਸ਼ਾਪਸ ਹੁੰਦੀਆਂ ਜਿੱਥੇ ਲੋਕਾਂ ਦੇ ਸਮਾਨ ਪਾਰਸਲ ਹੁੰਦਾ। ਮਤਲਬ ਇਹਦੇ ਵਿੱਚ ਜਿਹੜਾ ਇਹਨਾਂ ਲੋਕਾਂ ਨੇ ਖੋਲ੍ਹੀਆਂ ਨੇ, ਸਾਰੀਆਂ ਬੰਦ ਕਰਾਈਆਂ ਗਈਆਂ ਨੇ। ਅਤੇ ਜਿਹੜੀ ਆ ਕਾਰ ਬਾਜ਼ਾਰ ਵਾਲੇ ਨੇ, ਉਹਨਾਂ ਨੇ ਆਪਣੀਆਂ ਕਾਰਾਂ ਜਿਹੜੀਆਂ ਨੇ ਉਹ ਦੋ ਦੋ ਤਿੰਨ ਤਿੰਨ ਲਾਈਨਾਂ ਦੇ ਉੱਤੇ, ਜੈਲੋ ਲਾਈਨ ਦੇ ਅੰਦਰ ਉਹਨਾਂ ਆਪਣੀਆਂ ਗੱਡੀਆਂ ਖੜੀਆਂ ਕੀਤੀਆਂ, ਜਿਹੜੀਆਂ ਅੱਜ ਉਹਨਾਂ ਦੀਆਂ ਗੱਡੀਆਂ ਟੋ ਕਰਕੇ ਖੜੀਆਂ ਗਈਆਂ ਨੇ ਤੇ ਨਾਲ ਉਹਨਾਂ ਦੇ ਚਲਾਨ ਵੀ ਕੀਤੇ ਗਏ। ਸਾਡੀ ਆਪ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਆ ਕਿ ਜਿਹੜੇ ਕਾਰ ਬਾਜ਼ਾਰ ਵਾਲੇ ਨੇ ਉਹ ਆਪਣੀ ਇੱਕ ਅੱਧੀ ਗੱਡੀ ਕਾਰ ਬਾਜ਼ਾਰ ਦੇ ਬਾਹਰ ਲਾ ਲੈਣ, ਬਾਕੀ ਗੱਡੀਆਂ ਜਿੱਥੇ ਉਹਨਾਂ ਦੀ ਕੋਈ ਆਪਣੇ ਘਰ ਆ ਜਾਂ ਕੋਈ ਉਹਨਾਂ ਦੀ ਜਿੱਥੇ ਆਪਣਾ ਉਹਨਾਂ ਦੀ ਪਾਰਕਿੰਗ ਆ, ਉੱਥੇ ਗੱਡੀਆਂ ਲਾਉਣ ਅਤੇ ਜਿਹੜੀ ਆਪਣੀ ਕਾਰ ਬਾਜ਼ਾਰ ਦੇ ਸਾਹਮਣੇ ਦੀਆਂ ਤਿੰਨ ਤਿੰਨ ਲਾਈਨਾਂ ਕਰਕੇ ਗੱਡੀਆਂ ਨਾ ਲਾਉਣ। ਜਿਹੜੇ ਰੇਹੜੀਆਂ ਵਾਲੇ ਨੇ, ਉਹ ਰੇਹੜੀ ਜਿਹੜੀ ਆ ਉਹ ਚੱਲ ਫਿਰ ਕੇ ਹੁੰਦੀ ਆ, ਨਾ ਕਿ ਪਰਮਾਨੈਂਟ ਸੜਕ ਦੇ ਉੱਤੇ ਸ਼ੌਪ ਸ਼ੌਪ ਖੋਲ੍ਹਣੀ। ਉਹ ਜਿਹੜੇ ਰੈਕ ਲਾ ਕੇ ਜਿਹੜੀਆਂ ਸ਼ਾਪਾਂ ਨੇ ਉਹ ਵੀ ਬੰਦ ਕਰਾਈਆਂ ਜਾ ਰਹੀਆਂ। ਇਹ ਜਿਹੜੀ ਸਾਰੀ ਆ ਹਰ ਰੋਜ਼ ਜਿਹੜੀ ਸਾਡੇ ਵੱਲੋਂ ਚਲਾਈ ਜਾ ਰਹੀ ਹੈ।
ਸਰ, ਦੇਖਿਆ ਜਾਂਦਾ ਹੈ ਕਿ ਦੁਕਾਨਦਾਰਾਂ ਦੇ ਨਾਲ ਨਾਲ ਜਿਹੜੇ ਆਮ ਲੋਕ ਵੀ ਆਉਂਦੇ ਨੇ, ਆ ਕੇ ਗੱਡੀਆਂ ਤੇ ਸੜਕ ਤੇ ਲਗਾ ਕੇ ਚੱਲ ਜਾਂਦੇ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਇਸ ਤਰ੍ਹਾਂ ਵਾ ਜੀ, ਜਿਹੜੇ ਦੁਕਾਨਦਾਰ ਉਹ ਜਿੱਥੇ ਜੈਲੋ ਲਾਈਨ ਲੱਗੀ ਆ ਟੈਂਪਰੇਰੀ, ਪਰ ਜੈਲੋ ਲਾਈਨ ਦਾ ਮਤਲਬ ਹੈ ਟੈਂਪਰੇਰੀ ਪਾਰਕਿੰਗ, ਕੋਈ ਪੰਦਰਾਂ ਮਿੰਟ ਲਈ, ਕੋਈ ਵੀਹ ਮਿੰਟ ਵਾਸਤੇ ਗੱਡੀ ਖੜੀ ਕਰਨੀ।
ਇਹ ਜਿਹੜੇ ਆ, ਸਾਡੀ ਬੇਨਤੀ ਆ ਲੋਕਾਂ ਨੂੰ ਕਿ ਜਿਹੜੀ ਤੁਸੀਂ ਗੱਡੀ ਖੜੀ ਕਰਨ ਲੱਗੇ ਆ, ਜਿੱਥੇ ਤੁਹਾਡੀ ਜੈਲੋ ਲਾਈਨ ਦੇ ਅੰਦਰ ਬਾਹਰ ਖੜੀ ਕਰੋ। ਜੇਕਰ ਉਸ ਜਗ੍ਹਾ ਦੇ ਉੱਤੇ ਕੋਈ ਗੱਡੀਆਂ ਆਲਰੇਡੀ ਖੜੀਆਂ ਨੇ ਤੇ ਆਪਣੀ ਵਾਰੀ ਦਾ ਇੰਤਜ਼ਾਰ ਕਰੋ, ਜਾਂ ਉੱਥੇ ਨੇੜੇ ਜਿਹੜੀ ਪਾਰਕਿੰਗ ਉੱਥੇ ਗੱਡੀ ਖੜੀ ਕਰੋ। ਸੜਕ ਦੇ ਵਿੱਚ ਗੱਡੀ ਖੜੀ ਕਰੋਗੇ ਤੇ ਤੁਹਾਡਾ ਚਲਾਨ ਕੱਟਿਆ ਜਾਏਗਾ, ਜੋ ਸਾਡੇ ਵੱਲੋਂ ਕਰੀਬ ਸੱਤ ਸੌ ਅੱਠ ਸੌ ਚਲਾਨ ਹਰ ਰੋਜ਼ ਕੀਤਾ ਜਾ ਰਿਹਾ।
ਸਰ, ਦੇਖਿਆ ਗਿਆ ਕਿ ਅੱਜ ਤੁਸੀਂ ਬੈਟਰੀ ਰਿਕਸ਼ਾ ਤੇ ਵੀ ਸਖਤੀ ਦਿਖਾਈ ਗਈ ਹੈ ਕਿ ਜਿਨ੍ਹਾਂ ਦੇ ਨੰਬਰ ਨਹੀਂ ਸੀ ਲੱਗੇ ਔਰ ਜਿਨ੍ਹਾਂ ਨੇ ਨੰਬਰ ਨਹੀਂ ਲਗਾਏ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਉਹਨਾਂ ਦੇ ਸਖਤੀ ਜਾਰੀ ਰਹੇਗੀ?
ਦੇਖੋ ਜੀ, ਜਿਹੜੇ ਜਿਨ੍ਹਾਂ ਨੇ ਬੈਟਰੀ ਰਿਕਸ਼ੇ ਦੇ ਨੰਬਰ ਨਹੀਂ ਲਾਏ, ਜਿਹੜਾ ਪੁਲਿਸ ਦਾ ਯੂਨੀਕ ਨੰਬਰ ਹੈ, ਇੱਕ ਹੁੰਦਾ ਆਰਸੀ ਨੰਬਰ, ਇੱਕ ਹੈ ਕਿ ਯੂਨੀਕ ਨੇ ਜਿਹੜਾ ਸਾਡੇ ਕੋਲ ਨੰਬਰ ਜਿਹਦਾ ਰਿਕਾਰਡ ਆ, ਜਿਹਦੇ ਉੱਤੇ ਕਈ ਸੌ ਦੋ ਸੌ ਆਦਮੀ ਦੇ ਜਿਹੜੇ ਕੋਈ ਸਮਾਨ ਗੁੰਮ ਹੋ ਗਿਆ, ਆਪਾਂ ਸਾਨੂੰ ਟਰੇਸ ਕਰਕੇ ਦਿੱਤਾ। ਇਹ ਸਾਰੇ ਜਿਹੜੀ ਬੈਟਰੀ ਰਿਕਸ਼ਾ ਤੇ ਰਿਕਸ਼ਾ ਨੂੰ ਹਦਾਇਤ ਆ ਕਿ ਵਿਦਆਊਟ ਨੰਬਰ ਸ਼ਹਿਰ ਦੇ ਵਿੱਚ ਕੋਈ ਵੀ ਬੈਟਰੀ ਨਹੀਂ ਚੱਲੇਗੀ। ਹਰੇਕ ਬੈਟਰੀ ਜਿਹੜੀ ਆ, ਉਹ ਸਾਡੇ ਟ੍ਰੈਫਿਕ ਦਫ਼ਤਰੋਂ ਆਪਣਾ ਜਿਹੜਾ ਯੂਨੀਕ ਨੰਬਰ ਲਵਾਏਗਾ ਔਰ ਨੰਬਰ ਲਵਾ ਕੇ ਸ਼ਹਿਰ ਦੇ ਵਿੱਚ ਬੈਟਰੀ ਚੱਲ ਸਕਦੀ।
ਸਰ, ਜਿਹੜੇ ਆਮ ਲੋਕ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਜਾ ਸਕਦੀ ਹੈ ਕਿ ਆਵੇ ਨੰਬਰ ਦੇਖ ਕੇ ਹੀ ਬੈਟਰੀ।
ਨਹੀਂ ਜੀ, ਦੇਖੋ, ਅਸੀਂ ਤਾਂ ਇਹ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਲੋਕ ਬੈਟਰੀ ਦੇ ਵਿੱਚ ਸਵਾਰੀ ਕਰਦੇ ਆ, ਉਹ ਉਸੇ ਬੈਟਰੀ ਦੇ ਵਿੱਚ ਉਸੇ ਆਟੋ 'ਚ ਸਵਾਰੀ ਕਰਨ ਜਿਹਦੇ ਉੱਤੇ ਸਾਡੇ ਯੈਲੋ ਰੰਗ ਦਾ ਜਾਂ ਰੈੱਡ ਨੰਬਰ ਦਾ ਯੂਨੀਕ ਨੰਬਰ ਲੱਗਾ, ਜਿਹਦੇ ਉੱਤੇ ਉਹਦਾ ਡਰਾਈਵਰ ਦਾ ਮੋਬਾਈਲ ਨੰਬਰ ਲੱਗਾ, ਉਹਨਾਂ ਉੱਤੇ ਹੀ ਆਪਣਾ ਜਿਹੜਾ ਵਾ ਸਫ਼ਰ ਕਰਨ, ਤਾਂ ਜੋ ਕੱਲ੍ਹ ਨੂੰ ਉਹਨਾਂ ਦਾ ਕੋਈ ਸਮਾਨ ਭੁੱਲ ਜਾਂਦੇ ਆ ਜਾਂ ਉਹਨਾਂ ਦਾ ਕੋਈ ਡਰਾਈਵਰ ਮਿਸਬਿਹੇਵ ਕਰਦਾ, ਤਾਂ ਤਾਂ ਜੋ ਸਾਨੂੰ ਆਣ ਕੇ ਦੱਸਣਗੇ ਤੇ ਅਸੀਂ ਉਸ ਨੰਬਰ ਵਾਲੇ ਬੰਦੇ ਨੂੰ ਟਰੇਸ ਕਰ ਸਕਦੇ ਹਾਂ। ਸਾਡੀ ਬੇਨਤੀ ਹੈ ਕਿ ਜਿ- ਜਿਹਨਾਂ ਬੈਟਰੀਆਂ ਦੇ ਆਟੋਆਂ ਦੇ ਨੰਬਰ ਲੱਗਾ, ਸਵਾਰੀਆਂ ਨੂੰ ਉਹਨਾਂ ਉੱਤੇ ਸਫ਼ਰ ਕਰਨਾ ਚਾਹੀਦਾ। ਧੰਨਵਾਦ।